ਹਾਂਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਮੈਂ ਲੁਧਿਆਣੇ ਗਿਆ ਸੀ ਤੇ ਮੈਂ ਸਟਿੱਕ ਲੈ ਕੇ ਆਇਆ ਉੱਥੋਂ। ਖੁੱਲ ਜਾ ਯਾਰ, ਮੈਂ ਪੰਗੇ ਲੈ ਰਿਹਾ ਇਹਨਾਂ ਨਾਲ। ਓਏ ਹੋਏ, ਇਹ ਇੱਥੇ ਕੁ ਠੀਕ ਹੈ ਯਾਰ, ਇੱਥੇ ਕੁ ਕੱਸ ਲੂੰਗਾ। ਮੈਂ ਗਿਆ ਸੀ ਯਾਰ ਲੁਧਿਆਣੇ। ਲੁਧਿਆਣੇ ਮੈਨੂੰ ਦਿਖ ਗਈ ਸਟਿੱਕ। ਓਏ ਬਾਈ, ਜ਼ਿੰਦਗੀ 'ਚ ਨਹੀਂ ਸੋਚਿਆ ਸੀ ਯਾਰ, ਸਟਿੱਕ ਤਾਂ ਦਿਖ ਹੀ ਨਹੀਂ ਰਹੀ ਬਾਈ, ਸਟਿੱਕ ਨਹੀਂ ਦਿਖ ਰਹੀ। ਕਮਾਲ ਹੈ ਯਾਰ। ਆਹ ਆ ਰਹੀ ਪੂਰੀ ਫੋਟੋ। ਸਟੈਂਡ ਵੀ ਹੈ ਇਹਦਾ, ਸ਼ਾਇਦ ਸਟੈਂਡ ਵੀ ਲੱਗ ਜੂਗਾ। ਰੁਕ ਜਾ ਯਾਰ, ਰੁਕ ਜਾ। ਇਹ ਆ ਸਟੈਂਡ। ਯਾਰ, ਗੱਲ ਬਣ ਗਈ ਬਾਈ। ਸੈਲਫੀ ਸਟਿੱਕ ਕਹਿੰਦੇ ਇਹਨੂੰ। ਹੋ ਜਾ ਯਾਰ ਸਿੱਧੀ। ਬਾਈ, ਮੈਂ ਬੋਲ ਸਕਦਾ ਹੁਣ ਤਾਂ, ਧਮਾਲ ਪਾ ਦੂੰਗਾ ਮੈਂ ਤਾਂ ਬਈ। ਵਧੀਆ ਚੀਜ਼ ਮਿਲੀ ਯਾਰ, ਪਰ ਥੋੜੀ ਹਿਲਦੀ ਆ। ਨਹੀਂ ਯਾਰ, ਬੋਲਣ ਨੂੰ ਠੀਕ ਆ ਬਾਈ, ਬੋਲਣੇ ਨੂੰ ਠੀਕ ਆ ਬਾਈ। ਤੇ ਬਾਕੀ ਇਹਦਾ ਰਿਵਿਊ ਮੈਂ ਕੱਲ ਕਰੂੰਗਾ। ਇੰਨੀ ਕੁ ਹੁੰਦੀ ਹੈ ਬਸ, ਇਸ ਤੋਂ ਉੱਪਰ ਨਹੀਂ। ਬੜੀ ਵੀ ਸੀਗੀ, ਬੜੀ ਨਹੀਂ। ਮੈਂ ਕਿਹਾ ਪਹਿਲਾਂ ਛੋਟੇ ਤੋਂ ਸ਼ੁਰੂਆਤ ਕਰਨੀ ਆ, ਛੋਟੇ ਤੋਂ। ਇਹ ਖੜ ਵੀ ਜਾਂਦੀ ਆ। ਨਹੀਂ ਆ ਬਸ। ਸਹੀ ਲੱਗਦੀ ਆ ਮੇਰੀ ਵੀਡੀਓ? ਮੈਂ ਟਕਾਤੀ ਬਈ, ਕੱਲ ਨੂੰ ਦਿਖਾਊਂਗਾ ਮੈਂ ਸੈਟਿੰਗ ਇਹਦੀ ਪੂਰੀ। ਹਾਲੇ ਮੈਨੂੰ ਪਤਾ ਨਹੀਂ ਨਾ ਹੈਗਾ ਇਹਦਾ ਸੌਦਾ ਕਿਆ ਆ, ਹਿਸਾਬ ਕਿਤਾਬ ਜਿਹਾ। ਇੱਦਾਂ ਢਿੱਲੀ ਹੁੰਦੀ ਹੈ, ਸੌਰੀ ਸੌਰੀ, ਹੁਣ ਮੈਨੂੰ ਸਮਝ ਲੱਗ ਗਈ। ਹਿੱਲ ਰਹੀ ਹੈ ਨਾ, ਆਹ ਦੇਖ ਕਿੰਨੀ ਬੜੀ। ਹੁਣ ਮੈਂ ਸੈਟਿੰਗ ਕਰਕੇ ਇਹਦੀ, ਹਲੇ ਨਵੇਂ ਨਵੇਂ ਆਏ ਆ ਇਸ ਫੀਲਡ ਦੇ ਵਿੱਚ, ਇਸ ਕਰਕੇ ਆਪਾਂ ਇਹ, ਇੱਕ ਮਿੰਟ ਯਾਰ, ਮੈਂ ਟਾਈਟ ਕਰ ਲੈਂਦੇ। ਲੈ, ਓਏ ਹੋਏ ਹੋਏ ਹੋਏ, ਖੁੱਲ ਗਈ, ਖੁੱਲ ਗਈ ਯਾਰ।